ਬੰਦ ਕਰੋ, ਬੰਦ ਕਰੋ।
ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਇਹ ਵਾਇਸ ਆਫ ਪੰਜਾਬ ਦੇ ਬੈਨਰ ਦੇ ਥੱਲੇ ਅਸੀਂ ਕਰ ਰਹੇ ਹਾਂ। ਇਹਦਾ ਮੁੱਖ ਕਾਰਨ ਹੈ ਕਿ ਬੰਗਲਾਦੇਸ਼ ਜਿਹੜਾ ਸਾਡਾ ਪੜੋਸੀ ਦੇਸ਼ ਹੈ, ਉਹਦੇ ਵਿੱਚ ਅੱਜ ਜਿਹੜੇ ਕੱਟੜਪੰਥੀ ਹੈ, ਉਹ ਉੱਥੇ ਦੀ ਜਿਹੜੀ ਅਲਪਸੰਖਿਅਕ ਸਮੁਦਾਇ ਆ, ਜਿਹੜੇ ਘੱਟ ਗਿਣਤੀ ਲੋਕ ਆ, ਖਾਸ ਕਰਕੇ ਵਿਸ਼ੇਸ਼ ਕਰਕੇ ਜਿਹੜਾ ਹਿੰਦੂ ਸਮੁਦਾਇ ਆ, ਉਹਨੂੰ ਟਾਰਗੇਟ ਕਰਕੇ ਉਹਦਾ ਨੁਕਸਾਨ ਕਰ ਰਹੇ ਆ, ਉਹਨਾਂ ਦੇ ਮੰਦਰਾਂ ਨੂੰ ਉੱਥੇ ਤਬਾਹ ਕਰ ਰਹੇ ਆ, ਉਹਨਾਂ ਦੇ ਘਰਾਂ ਨੂੰ ਜਲਾਇਆ ਜਾ ਰਿਹਾ ਆ। ਜਿਹੜਾ ਕੋਈ ਉਹਦੇ ਅਗੇਂਸਟ ਆਵਾਜ਼ ਉਠਾਉਂਦਾ ਆ, ਉਹਨੂੰ ਮਾਰਿਆ ਜਾ ਰਿਹਾ ਆ, ਧੀਆਂ ਭੈਣਾਂ ਨਾਲ ਉੱਥੇ ਜਿਹੜੇ ਆ ਕੁਕਰਮ ਕੀਤੇ ਜਾ ਰਹੇ ਆ। ਇਹ ਸਾਰਾ ਜਿਹੜਾ ਆ ਉਹ ਉਹਨਾਂ ਦੀ ਸਰਕਾਰ ਦੀ ਸ਼ਹਿ ਤੇ ਹੋ ਰਿਹਾ ਆ। ਜਿਹੜਾ ਨੋਬਲ ਪ੍ਰਾਈਜ਼ ਵਿਜੇਤਾ ਉੱਥੋਂ ਦਾ ਪ੍ਰਾਈਮ ਮਿਨਿਸਟਰ ਹੈ, ਅਮਰੀਕਾ ਦੀ ਸ਼ਹਿ ਤੇ ਬਣਿਆ ਆ, ਉਹ ਉਹਨੂੰ ਰੋਕਣ ਦੇ ਵਿੱਚ ਨਾਕਾਮ ਹੈ। ਉਹਦੀ ਸਰਪ੍ਰਸਤੀ ਦੇ ਵਿੱਚ ਬੰਗਲਾਦੇਸ਼ ਦੇ ਵਿੱਚ ਕੱਟੜਪੰਥੀ ਜਿਹੜੇ ਆ ਉਹ ਜ਼ਿਆਦਾ ਆਕਰਮਣ ਹੋਏ ਆ, ਜ਼ਿਆਦਾ ਜਿਹੜੇ ਉਹ ਘਾਤਕ ਹੋਏ ਆ। ਉਹਨਾਂ ਨੇ ਉੱਥੋਂ ਦੀ ਜਿਹੜੀ ਅਲਪਸੰਖਿਅਕ ਕਮਿਊਨਿਟੀ ਆ, ਉਹਨੂੰ ਬਹੁਤ ਨੁਕਸਾਨ ਪਹੁੰਚਾਇਆ ਆ। ਅਸੀਂ ਅੱਜ ਜਿਹੜੀ ਆ ਇਸ ਪ੍ਰੋਟੈਸਟ ਦੇ ਮਾਧਿਅਮ ਦੇ ਰਾਹੀਂ ਆਵਾਜ਼ ਜਿਹੜੀ ਆ ਡੀਸੀ ਜੀ ਦੇ ਮਾਧਿਅਮ ਦੇ ਰਾਹੀਂ ਰਾਸ਼ਟਰਪਤੀ ਮਹੋਦਯ ਨੂੰ ਭੇਜਣਾ ਚਾਹੁੰਦੇ ਆ ਕਿ ਉਹ ਯੂਐਨਓ ਦੇ ਵਿੱਚ ਜਿਹੜਾ ਅੰਤਰਰਾਸ਼ਟਰੀ ਮੰਚ ਹੈ, ਉਹਦੇ ਉੱਤੇ ਇਹ ਆਵਾਜ਼ ਉਠਾਏ ਕਿ ਬੰਗਲਾਦੇਸ਼ ਦੇ ਜਿਹੜੇ ਹਿੰਦੂ ਹੈ, ਉਹਨਾਂ ਨੂੰ ਸੁਰੱਖਿਅਤ ਕੀਤਾ ਜਾਏ, ਉਹਨਾਂ ਦੀ ਸੰਪਤੀ ਨੂੰ ਬਚਾਇਆ ਜਾਏ ਔਰ ਦੇਸ਼ ਦੇ ਵਿੱਚ ਜੋ ਘਾਣ ਹੋ ਰਿਹਾ ਬਾਕੀ ਵੀ ਅਲਪਸੰਖਿਅਕਾਂ ਦਾ, ਉਹਨਾਂ ਨੂੰ ਰੋਕਿਆ ਜਾਏ। ਤੁਸੀਂ ਦੇਖਿਆ ਹੋਵੇਗਾ ਕਿ ਆਪਣੇ ਦੇਸ਼ ਦੇ ਵਿੱਚ ਕੋਈ ਇੱਕ ਛੋਟੀ ਜਿਹੀ ਘਟਨਾ ਵੀ ਹੋ ਜਾਂਦੀ ਆ ਤੇ ਉਹਨੂੰ ਅੰਤਰਰਾਸ਼ਟਰੀ ਪੱਧਰ ਤੇ ਕਿਸ ਤਰ੍ਹਾਂ ਦਿਖਾਇਆ ਜਾਂਦਾ ਕਿ ਉੱਥੇ ਕਿਸੇ ਅਲਪਸੰਖਿਅਕ ਦਾ ਨੁਕਸਾਨ ਹੋ ਗਿਆ, ਖਾਸ ਕਰਕੇ ਕਿਸੇ ਮੁਸਲਿਮ ਦਾ। ਲੇਕਿਨ ਉਸ ਦੇਸ਼ ਦੇ ਵਿੱਚ ਇੰਨਾ ਜ਼ਿਆਦਾ ਨੁਕਸਾਨ ਹੋ ਰਿਹਾ ਆ, ਇੰਨੀ ਜ਼ਿਆਦਾ ਸੰਪਤੀ ਤੋੜੀ ਜਾ ਰਹੀ ਆ। ਇਹ ਕੱਲ੍ਹ ਦੀ ਤੁਸੀਂ ਘਟਨਾ ਦੇਖੀ ਹੋਏਗੀ, ਕਿਸ ਤਰ੍ਹਾਂ ਮੰਦਿਰ ਦੇ ਵਿੱਚ ਜਾ ਕੇ ਮੂਰਤੀਆਂ ਨੂੰ ਜਿਹੜੀਆਂ ਵਿਖੰਡ ਕਰ ਦਿੱਤਾ ਗਿਆ ਆ। ਲੇਕਿਨ ਕੋਈ ਅੰਤਰਰਾਸ਼ਟਰੀ ਸਮੁਦਾਇ, ਕੋਈ ਅੰਤਰਰਾਸ਼ਟਰੀ ਪੱਧਰ ਤੇ ਕਿਸੇ ਤਰ੍ਹਾਂ ਦੀ ਕੋਈ ਆਵਾਜ਼ ਨਹੀਂ ਆ ਰਹੀ। ਆਪਣੇ ਦੇਸ਼ ਦੇ ਵਿੱਚ ਵੀ ਜਿਹੜੇ ਲੋਕ ਹਰ ਗੱਲ ਤੇ ਰੌਲਾ ਪਾਉਂਦੇ ਆ, ਉਹਨਾਂ ਦਾ ਕੋਈ ਬਿਆਨ ਜਿਹੜਾ ਆ ਉਹ ਨਹੀਂ ਆ ਰਿਹਾ। ਕੋਈ ਸਿੰਗਰ, ਕੋਈ ਇਦਾਂ ਦਾ ਜਿਹੜਾ ਹੀਰੋ, ਉਹਨੇ ਵੀ ਕੋਈ ਬਿਆਨ ਨਹੀਂ ਦਿੱਤਾ। ਲੇਕਿਨ ਅਸੀਂ ਸੋਚਿਆ ਕਿ ਅਸੀਂ ਆਪਣੇ ਭਰਾਵਾਂ ਨੂੰ, ਆਪਣੀ ਕਮਿਊਨਿਟੀ ਨੂੰ ਉੱਥੇ ਜਿਹੜਾ ਉਹ ਮਰਨ ਲਈ ਨਹੀਂ ਛੱਡਾਂਗੇ। ਅਸੀਂ ਇਕੱਠੇ ਹੋ ਕੇ ਹਰ ਜਗ੍ਹਾ ਤੇ ਜਿਹੜੀ ਆ ਉਹ ਆਵਾਜ਼ ਉਠਾਵਾਂਗੇ ਤੇ ਉਹਨਾਂ ਦੀ ਰੱਖਿਆ ਜਿਹੜੀ ਆ ਉਹ ਕਰਾਂਗੇ। ਤੇ ਅਸੀਂ ਤੁਹਾਡੇ ਮਾਧਿਅਮ ਦੇ ਨਾਲ ਵੀ ਆਪਣੀ ਆਵਾਜ਼ ਉਠਾਉਣਾ ਚਾਹੁੰਦੇ ਆ। ਇਸ ਦੇਸ਼ ਦੀ ਸਰਕਾਰ ਨੂੰ, ਰਾਸ਼ਟਰਪਤੀ ਨੂੰ ਅਪੀਲ ਕਰਦੇ ਆ ਕਿ ਉਹ ਜਿਹੜਾ ਆ ਅੰਤਰਰਾਸ਼ਟਰੀ ਪੱਧਰ ਤੇ ਉਹਨਾਂ ਹਿੰਦੂਆਂ ਦੀ ਆਵਾਜ਼ ਨੂੰ ਉਠਾਏ, ਉੱਥੋਂ ਦੇ ਜਿਹੜੇ ਅਲਪਸੰਖਿਅਕ ਸਮੁਦਾਇ ਆ ਉਹਦੀ ਰੱਖਿਆ ਕਰੇ, ਉਹਨਾਂ ਦੀ ਸੰਪਤੀਆਂ ਦੀ ਰੱਖਿਆ ਕਰੇ। ਇਹ ਕਹਿੰਦਾ ਹੋਇਆ ਮੈਂ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਆਵਾਜ਼ ਨੂੰ ਪਹੁੰਚਾਉਣ ਦੇ ਵਿੱਚ ਮਦਦ ਕਰ ਰਹੇ ਹੋ। ਧੰਨਵਾਦ।
100% ਸੱਚੀ ਗੱਲ ਦੱਸ ਰਹੇ ਹਾਂ। ਤੁਸੀਂ ਆਸਟ੍ਰੇਲੀਆ ਜਾਣਾ ਹੈ, ਤੁਹਾਡੇ 5.5 ਬੈਂਡ ਨੇ, ਪਲੱਸ 2 ਪਾਸ ਹੋ, ਜਾ ਸਕਦੇ ਹੋ। ਤੁਹਾਡੇ 6 ਬੈਂਡ ਨੇ, ਪਲੱਸ 2 ਪਾਸ ਹੋ, ਗ੍ਰੈਜੂਏਸ਼ਨ ਕੀਤੀ ਹੈ, ਡਿਪਲੋਮਾ ਕੀਤਾ, ਤੁਸੀਂ ਜਾ ਸਕਦੇ ਹੋ।
ਤੁਸੀਂ ਡਿਪਲੋਮੇ ਦੇ ਵਿੱਚ ਵੀ ਵੀਜ਼ਾ ਹਾਸਲ ਕਰ ਸਕਦੇ ਹੋ, ਡਿਗਰੀ ਦੇ ਵਿੱਚ ਵੀ ਕਰ ਸਕਦੇ ਹੋ। ਤੁਸੀਂ ਨਵੇਂ ਫੰਡਾਂ ਦੇ ਨਾਲ ਵੀ ਵੀਜ਼ਾ ਲੈ ਸਕਦੇ ਹੋ, ਗੈਪ ਦੇ ਨਾਲ ਵੀ ਲੈ ਸਕਦੇ ਹੋ। ਤੁਸੀਂ ਡਿਪਲੋਮੇ 'ਚ 2 ਸਾਲ ਦਾ ਵੀਜ਼ਾ ਲਓਗੇ, ਡਿਗਰੀ 'ਚ 3 ਸਾਲ ਦਾ ਲਓਗੇ। ਵੀਜ਼ਾ ਦੋਨਾਂ ਦੇ ਵਿੱਚ ਲੱਗਦਾ। ਤੁਸੀਂ ਪਹਿਲਾਂ ਸਾਡੇ ਵੀਜ਼ੇ ਦੇਖੋ, ਪੇਰੈਂਟਸ ਨਾਲ ਗੱਲ ਕਰ ਲਓ, ਬੱਚੇ ਨਾਲ ਗੱਲ ਕਰ ਲਓ, ਤਸੱਲੀ ਕਰੋ ਆਪਣੀ, ਫਿਰ ਸਾਡੇ ਕੋਲੇ ਆਓ। ਗੈਪ ਦੇ ਨਾਲ, 2-3 ਸਾਲ ਦੇ ਗੈਪ ਦੇ ਨਾਲ, ਨਵੇਂ ਫੰਡਾਂ ਦੇ ਨਾਲ ਜੇ ਤੁਸੀਂ ਪੈਕੇਜ ਕਰਨਾ ਜਾਂ ਸਟੈਪ ਬਾਏ ਸਟੈਪ ਕਰਨਾ, ਤਾਂ ਜੱਪ ਸਟੱਡੀ ਦੇ ਇਹਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਵੀ ਸਕਦੇ ਹੋ ਤੇ ਅਪਲਾਈ ਵੀ ਕਰ ਸਕਦੇ ਹੋ। ਵੀਜ਼ਾ ਲੱਗੇਗਾ ਔਰ ਲੱਗ ਰਹੇ ਨੇ। ਸਤਿ ਸ਼੍ਰੀ ਅਕਾਲ।